ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੀ ਹੋਵੋਗੇ, ਵਧੀਆ ਹੋਵੋਗੇ।
ਸਾਰੇ ਜਾਣੇ ਠੀਕ ਠਾਕ ਹੀ ਹੋਵੋਗੇ, ਵਧੀਆ ਹੀ ਹੋਵੋਗੇ।
ਸਾਰੇ ਜਣੇ। ਤੇ ਸਾਡੇ ਤੁਸੀਂ ਖਲਾਰਾ ਚੈੱਕ ਕਰ ਸਕਦੇ ਆ ਤੇ ਮੰਮੀ ਜਿਹੜੇ ਆ ਸਾਡੇ ਚੱਲੇ ਆ ਨਵੇਂ ਸ਼ਹਿਰ। ਨਵੇਂ ਸ਼ਹਿਰ।
ਜਿਹਨੇ ਮਿਲਣਾ ਹੋਵੇ ਮੰਮੀ ਨੂੰ ਨਵੇਂ ਸ਼ਹਿਰ ਜਾ ਸਕਦਾ ਹੈ, ਪਰ ਮੰਮੀ ਨੂੰ ਤੱਕ ਤਾਂ ਵਾਪਸੀ ਆ ਜਾਣਾ।
ਹੁਣ ਤੱਕ ਵਾਪਸੀ ਆ ਜਾਣਾ।
ਖੜੇ ਪੈਰ ਪਲੈਨ ਬਣਦਾ ਆ।
ਆ ਜਾਵਾਂਗੇ ਨਾ ਆ ਜਾਵਾਂ?
ਖੜੇ ਪੈਰ।
ਵਾਪਸੀ ਆ ਜਾਵੇ ਤਾਂ ਮਤਲਬ ਨਹੀਂ,
ਹੱਲ।
ਮੈਂ
ਉੱਥੋਂ ਫੋਨ ਨਹੀਂ ਆਉਣਾ ਚਾਹੀਦਾ ਮੈਨੂੰ ਕੋਈ ਵੀ, ਉੱਥੇ ਰੁਕ ਗਏ ਆ।
ਮੈਂ ਕਿਹਾ ਉਧਰੋਂ ਗਗਨ ਆਲੂ ਚੱਲ ਜਾਵਾਂ ਮਸੂਰੀ ਵੱਲ।
ਹੱਲ।
ਗਗਨ ਗੁਗਨ ਦਾ ਕੋਈ ਮਤਲਬ ਨਹੀਂ, ਤੁਸੀਂ ਸਿੱਧੇ ਵਾਪਸੀ ਆਓ।
ਓਕੇ।
ਕੀ ਹੋਇਆ?
ਕਿਹੜੀ ਗਗਨ ਦੇ?
ਮੇਸ਼ੀ ਦੀ ਕੁੜੀ।
ਕਿਹੜੀ ਚੀਜ਼?
ਉੱਤੇ ਫੇਰ ਚੱਲ ਜਿਓ ਦੁਬਾਰਾ।
ਉਹਦਾ ਸਹੁਰਾ ਨੀ ਮੁੱਕਾ।
ਅੱਛਾ।
ਕਿਹਦਾ?
ਕੋਟੜੀ ਵਾਲੀ ਮਾਸੀ ਦੀ ਕੁੜੀ ਦਾ।
ਅੱਛਾ ਅੱਛਾ। ਨਹੀਂ, ਹੁਣ ਇਹ ਕਿਹਦੇ, ਤੁਸੀਂ ਕਿਹਦੇ ਤੇ ਚੱਲੇ?
ਇਹ ਚੱਲੀ ਮਾਸੀ ਤੇਰੀ ਦਾ ਸਹੁਰਾ ਮੁੱਕਾ ਉਹ ਨਵੇਂ ਸ਼ਹਿਰ।
ਓਕੇ, ਠੀਕ ਆ।
ਬਰਨਾਲਾ।
ਓਕੇ ਓਕੇ, ਠੀਕ ਆ।
ਨਵਾਂ ਸ਼ਹਿਰ ਬਰਨਾਲਾ।
ਠੀਕ ਆ। ਕੀ
ਇਹ ਜਿਹੜੀ
ਸਾਡੀ ਟੱਬਰਦਾਰੀ ਭਾਰੀ ਤੇਰੀ ਜਾਊਂਗੀ ਮੈਂ ਤੁਹਾਰੀ ਹਾਈ ਨੀ ਪਾਲਾ ਗਲ ਵਿੱਚ ਬਾਹਾਂ ਕੁੜੀਏ ਮਾਈਂਡ ਨਾ ਕਰੀ ਤੇਰੇ ਸੁਪਨੇ ਦੇ ਵਿੱਚ ਆ।
ਚਾਹੀਦਾ? ਗਾਣਾ ਕਿਹੜਾ ਸੀ?
ਗਾਣਾ ਕਿੱਥੇ?
ਕੋਈ ਨਾ ਕੋਈ ਆ ਗਿਆ।
ਗਾਣਾ ਦਲਜੀਤ ਦਾ ਮਿਕਸ ਕਰ ਹੱਦ ਆ।
ਸਾਡੀ ਟੱਬਰਦਾਰੀ ਪਾਰੂ ਤੇਰੀ ਜਾਊਂਗੀ ਮੈਂ ਤੁਹਾਰੀ ਹਾਈ ਨੀ ਪਾਲਾ ਗਲ ਵਿੱਚ ਬਾਹਾਂ ਕੁੜੀਏ ਮਾਈਂਡ ਨਾ ਕਰੀ ਤੇਰੇ ਸੁਪਨੇ ਦੇ ਵਿੱਚ ਆਵਾਂ।
ਦਲਜੀਤ ਨੂੰ ਮੈਂ ਨਾਲ ਚੱਲ ਮੈਂ ਤੈਨੂੰ ਮਿਲਾਵਾਂ।
ਉੱਥੇ ਦਾ ਆਪ ਸਮਝਾ।
ਦਸਾਂਝਾ ਦਾ ਨਾ।
ਉਹ ਤਾਂ ਸਾਡੇ ਰਿਸ਼ਤੇਦਾਰੀ ਆ।
ਓਕੇ।
ਦੋ ਆ ਦੋ ਤਿੰਨ ਭੈਣਾਂ ਵੇ, ਸਹੀ ਗੱਲ ਆ।
ਮੰਮੀ ਦੇ ਚਾਚੇ ਦੇ ਭੂਆ ਦੀ ਮਿੱਤਰਾਂ ਦੀ ਕੁੜੀ ਆ। ਮੰਮੀ ਦੇ ਚਾਚੇ ਦੇ ਭੂਆ ਦੀ ਕੁੜੀ ਦੀ ਕੁੜੀ ਦੀ ਕੁੜੀ ਦੀ ਮੁੰਡੇ ਦੀ ਗਾਂ ਦੀ ਕੁੜੀ ਦੀ ਕੁੜੀ ਆ।
ਮਾਸੀ ਸਕੇ ਤਾਈ ਦੀਆਂ ਕੁੜੀ ਆ।
ਮੰਮੀ ਦੇ ਚਾਚੇ ਦੀ ਕੁੜੀ ਦੀ ਭੂਆ ਦੀ ਕੁੜੀ ਦੀ ਕੁੜੀ ਦੀ ਭੂਆ ਦੀ ਭੂਆ ਤੋਂ ਗਾਂ ਭੂਆ ਦੀ ਫੇਰ ਕੁੜੀ ਦੀ ਕੁੜੀ ਦੀ ਫੇਰ ਕੁੜੀ ਦੇ ਮੁੰਡੇ ਦੇ ਮੁੰਡੇ ਦੇ ਕੁੜੀ ਦੀ ਕੁੜੀ ਆ, ਭੂਆ ਦੀ ਕੁੜੀ ਆ।
ਭੂਆ ਦੀਆਂ ਕੁੜੀਆਂ ਦੋ। ਓਏ ਚੁੱਪ, ਏਦਾਂ ਦਾ ਕਿਸੇ ਨੂੰ ਸਮਝ ਹੀ ਨਹੀਂ ਲੱਗਣੀ ਜਿੱਦਾਂ ਤੂੰ ਬੋਲਦਾ।
ਰਿਸ਼ਤੇਦਾਰੀ ਬਹੁਤ ਡੂੰਘੀ ਆ।
ਰਿਸ਼ਤੇਦਾਰੀ ਪੀੜ੍ਹੀ ਤੋਂ ਪੀੜ੍ਹੀ।
ਦਾੜੀ ਭੂਆ ਦੀ ਕੁੜੀ ਦੀ ਕੁੜੀ ਭੂਆ ਦੀ ਕੁੜੀ ਫੇਰ ਗਾਂ ਭੂਆ ਦੀ ਕੁੜੀ ਕੁੜੀ ਦੇ ਕੁੜੀ ਦਾ ਮੁੰਡਾ ਹੋਇਆ, ਮੁੰਡੇ ਦੀ ਗਾਂ ਕੁੜੀ ਦੀ ਕੁੜੀ ਦੇ ਮੁੰਡੇ ਦੀ ਗਾਂ ਕੁੜੀ ਆ।
ਨਹੀਂ ਆਹ ਤਾਂ ਤੂੰ ਧੋਣ ਨੂੰ ਰੱਖ, ਆਹ ਤਾਂ ਤੂੰ ਧੋਣ ਨੂੰ ਰੱਖੀ ਸੀ।
ਕਿਹੜੀ?
ਕੁੜੀਏ ਮਾਈਂਡ ਨਾ ਕਰੀ ਜੇ ਤੇਰੇ
ਧੋਤੀ ਸੀ ਮੈਂ।
ਇਹ ਫੇਰ ਕਾਲੋ ਲਾ ਲਈ ਆ।
ਹਾਂਜੀ।
ਸੁਪਨੇ ਦੇ ਵਿੱਚ ਆਵਾਂ।
ਨਹੀਂ ਮੈਂ ਆਹ ਦੇਖ ਮੈਂ ਵੇਟ ਕਰੀ ਜਾਂਦਾ ਆ। ਦੇਖ ਲੈ ਗੋਬਿੰਦਾ ਕਰਦਾ ਪਹੁੰਚਾ ਆ ਉਹ ਮਾਸਟਰ ਦੂਜੀ ਪਹੁੰਚੀ ਆ
ਲੋ
ਕੁੜੀਏ ਮਾਈਂਡ ਨਾ
ਫਲੋਰਾ ਵਾਲੀ ਮਾਤਾ।
ਜੀ, ਸਾਡੀ ਮੰਮੀ ਤਾਂ ਹੋਈ ਲੇਟ।
ਸੁਪਨੇ ਦੇ ਵਿੱਚ ਆਵਾਂ।
ਹੂੰ।
ਤੇਰੀ ਲਾਈ ਮੈਂ ਪਰਮਿਸ਼ਨ ਹਾਈ ਨਹੀਂ ਇੱਕ ਤੇਰੀ ਮੈਂ ਤੇਰੀ ਗਲ ਵਿੱਚ ਕੱਜਲ ਪਾਵਾਂ।
ਉਹ ਨਹੀਂ ਬਾ
ਕੁੜੀਏ ਮਾਈਂਡ ਨਾ ਕਰੀਂ ਜੇ ਤੇਰੇ ਸੁਪਨੇ ਦੇ ਵਿੱਚ ਆਵਾਂ।
ਤੇਰੇ ਸੁਪਨੇ ਦੇ ਵਿੱਚ ਆਵਾਂ। ਹਾਏ ਰੱਖ ਤੇਰੀ ਪਰਮਿਸ਼ਨ ਤੇਰੀ ਕਾਲਜ ਕਰਾਂ ਐਡਮਿਸ਼ਨ।
ਕਰਾ ਦੇ। ਹੂੰ।
ਜੇ ਤੂੰ ਆਖੇ ਮੈਨੂੰ ਬਰੀਸ਼ ਤੇਰੀ KMB college ਕਰਾਵਾਂ ਐਡਮਿਸ਼ਨ।
ਚੱਲ ਚੱਲੀਏ।
ਤੇਰੇ ਰਾਹਾਂ ਵਿੱਚ ਮੈਂ ਆਵਾਂ ਕੁੜੀਏ ਮਾਈਂਡ ਨਾ ਕਰੀ ਜੇ ਤੇਰੇ ਸੁਪਨੇ ਦੇ ਵਿੱਚ ਆਵਾਂ।
ਤੇਰੇ ਸੁਪਨੇ ਦੇ ਵਿੱਚ ਆਵਾਂ।
ਇਹ ਹਾਏ।
ਗੱਲਾਂ ਗੋਰੀਆਂ ਦੇ ਵਿੱਚ ਟੋਏ ਮਰ ਗਏ।
ਦੇ ਵਿੱਚ ਟੋਏ ਮਰ ਗਏ ਤੇ ਹੋਏ ਹੋਏ
ਇਹ ਲੁੱਚਾ ਇਹ ਪੂਰਾ।
ਓਏ ਹੋਏ ਤਮਾਸ਼ਾ ਹੋ ਗਿਆ ਨੀ, ਕੁੜੀ ਕੱਢ ਕੇ ਕਾਲਜਾ ਲੈ ਗਈ।
ਲੈ ਗਏ।
ਇਹ ਚੱਲ
ਖੱਚ ਜਿਆ।
ਇਹ ਹਾਏ ਤੁਰਦਾ ਨਹੀਂ ਹੈ।
ਤੁਰ ਤਾਂ ਪਾਵਾਂਗੇ, ਤੁਹਾਨੂੰ ਛੱਡ ਵੀ ਆਉਂਦੇ ਆ ਅਸੀਂ।
ਛੱਡੋ।
ਦੱਸੋ ਕਿੱਥੇ ਛੱਡ ਕੇ ਆਈਏ?
ਨਵਾਂ ਸ਼ਹਿਰ ਦਾ ਨਾਂ।
ਜੇ ਤੁਸੀਂ ਕਹੋ ਮੈਂ ਤੁਹਾਨੂੰ ਤੁਹਾਡੇ ਘਰੇ ਲੈ ਆਵਾਂ, ਜੇ ਘਰ ਦੇ ਗੁੱਸਾ ਨਾ ਕਰਨ।
ਘਰ ਤਾਂ ਮੇਰਾ ਆਈ।
ਹਾਏ,
ਹਾਂ ਦੇਖੋ।
ਆਹ ਲੈ ਲਓ। ਇੱਕ ਇਹਦੀ ਸੌਕਸ ਕਿੱਧਰ ਗਈ?
ਇਹ ਤਾਂ ਮੈਨੂੰ ਕਰੂਗਾ ਲੇਟ ਅੱਜ, ਮੈਨੂੰ ਤਾਂ ਲੱਗਦਾ ਨਹੀਂ ਵੀ ਮੈਂ ਪਹੁੰਚੂਗੀ ਭੋਗ ਦੇ ਟਾਈਮ ਤੱਕਰ।
ਸੁਣੋ, ਭੋਗ ਤੇ ਬਾਅਦ ਚ ਚੱਲਦੇ, ਪਹਿਲਾਂ ਕੌਫੀ ਤੇ ਚੱਲੀਏ।
ਹਾਏ,
ਤੁਸੀਂ ਜਾਓਗੇ ਮੇਰੇ ਕੌਫੀ ਤੇ?
ਪਲੀਜ਼
ਪਲੀਜ਼।
ਘਰਦਿਆਂ ਨੂੰ ਨਾ ਦੱਸਿਓ।
ਆਪਣੇ ਘਰੇ ਨਾ ਗੱਲ ਕਰਿਓ, ਭਾਵੇਂ ਤੁਹਾਡੀ ਬੀਬੀ ਦੀ ਉਮਰ 90 ਸਾਲ ਆ। ਦੱਸੋ ਤੁਸੀਂ ਮੈਨੂੰ ਜਾ ਸਕਦੇ ਹੋ? ਨਹੀਂ ਜਾ ਸਕਦੇ।
ਮੁਸ਼ਕਲ ਹੈ।
ਕਹਿ ਸੋਨਾ ਮੁਸ਼ਕਿਲ, ਕਹਿ ਸੋਨਾ ਮੁਸ਼ਕਿਲ।
ਹੈ ਸੋਨਾ ਮੁਸ਼ਕਲ। ਆ ਜਾ ਚੱਲੀਏ।
ਚੱਲ ਆ ਗਏ ਦੋਸਤੋ, ਲਵ you, vlog ਨੂੰ ਪਿਆਰ ਦਿਓ।
ਤਾਂ ਫੋਨ ਨਹੀਂ ਲੈ ਕੇ ਜਾਣਾ?
ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ, ਅਸੀਂ ਘਰ ਲੈ ਲਿਆ ਆ, ਘਰ ਦਿਖਾਉਣ ਚੱਲੇ ਆ। ਤੇ ਘਰ ਦੇਖਿਓ ਸਾਰੇ ਜਾਣੇ ਜਰੂਰ, ਮੰਮੀ ਨੂੰ ਛੱਡ ਕੇ ਆਪਾਂ ਫਿਰ ਘਰ ਦੇਖਣ ਜਾਣਾ, ਘਰ ਦੇਖਿਓ
ਆ ਜਾਓ।
ਫਿਰ ਮੈਂ ਤਿਆਰ ਹੋ ਜਾ।
ਸਾਰੇ ਜਾਣੇ। ਤੂੰ ਤਿਆਰ ਹੋ ਜਾ।
ਓਕੇ।
ਤੇ ਘਰ ਵਧੀਆ ਲੱਗਾ ਤਾਂ ਸਾਰੇ ਨੂੰ ਦੱਸਿਓ ਸਾਡਾ ਘਰ ਤੁਹਾਨੂੰ ਕਿਵੇਂ ਦਾ ਲੱਗਿਆ।
ਓਏ,
ਤੇ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ, ਸਾਰੇ ਜਾਣੇ ਬਲੌਗ ਨਾਲ ਬਣੇ ਰਹੋ। Love you all, thank you all, stay. ਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜਾ ਘਰ ਆਪਾਂ ਕਹਿ ਦਈਏ ਵੀ ਲੈ ਲਿਆ ਆ, ਤੇ ਇਹਦੀ ਆਪਾਂ ਨੂੰ ਚਾਬੀ ਮਿਲ ਜਾਣੀ ਸ਼ਾਮਾਂ ਨੂੰ। ਤੁਹਾਨੂੰ ਦਿਖਾਉਂਦੇ ਆ ਆਪਾਂ ਘਰ। ਸਾਡੇ ਫਾਈਨਲੀ ਹੋ ਗਈ ਗੱਲਬਾਤ ਸਾਰੀ, ਇਹ ਹੁਣ ਆਪਾਂ ਲੈ ਲੈਣਾ ਆ, ਠੀਕ ਆ ਜੀ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਘਰ, ਤੇ ਸਾਡੇ ਬਲੌਗ ਨਾਲ ਬਣੇ ਰਹੋ, ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਲੱਗੇ ਆਪਾਂ ਤੁਹਾਨੂੰ ਘਰ ਦਿਖਾਉਣ, ਆਪਾਂ ਆ ਗਏ ਆ ਬਾਹਰ, ਇੱਕ ਮਿੰਟ ਦਿਖਾਉਂਦੇ ਆ, ਬੈਕ ਕੈਮਰਾ ਕਰਦਾ ਮੈਂ।
ਮੈਂ ਸਾਰੇ ਕੱਪੜੇ ਵੀ ਧੋ ਲਏ ਆ ਤੇ ਤੁਹਾਡੀ ਗੱਡੀ ਵੀ ਨਹੀਂ ਸਹੀ ਹੋਈ ਬਿੱਕੂ।
ਗੇਟ ਖੋਲਣਾ ਖੋਲਿਆ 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 ਨਹੀਂ, ਖੋਲਿਆ ਨਾ ਫੇਰ ਦੁਬਾਰਾ ਇਹਨੂੰ ਬਾਅਦ ਵਿੱਚ ਕਰਦੇ ਆ।
ਹਾਂ, ਤੇ ਹੈਗੀ ਆ।
ਲਈਏ ਪਹਿਲਾਂ ਮੋੜ ਲਾ
ਚਾਚਾ ਜੀ, ਹੋਈ ਨਹੀਂ ਸਹੀ ਅਜੇ?
ਹੋ ਗਏ ਸਹੀ।
ਓਕੇ।
ਹੈਗਾ ਇਹ ਭੱਜਣੀ ਹੁਣ, ਦੇਖੀ ਕਿੱਦਾਂ ਭੱਜੂ ਮੈਂ ਇੱਥੇ ਲੈ ਆਉਂਦਾ।
ਕਿੱਦਾਂ? ਠੀਕ ਆ।
ਦੂਜਾ ਕਿੱਥੇ ਆ?
ਠੀਕ ਨਾ ਤਾਂ ਮੈਂ ਵੀ ਇੱਥੇ ਕਿੱਥੇ ਕਿਤੇ ਪਿਆ ਹੋਣਾ
ਨਾ ਨਾ, ਬੋਲਟ।
ਨਾਟ
ਬੋਲਟ ਬੋਲਟ ਕਿੱਥੇ ਆ?
ਆ ਇੱਕ ਤਾਂ ਆ, ਇੱਕ ਤਾਂ ਕੀ ਹੈ?
ਦੇ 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 ਬਿਕਰਮ।
ਤੇ ਦੇਖਦਾ ਇੱਕ ਬੰਦਾ ਨਾਟ ਸੁੱਤਾ ਹੋਇਆ
ਇਹ ਬੋਲਟ ਮੈਂ ਕਰਦਾ।
ਨਾਟ ਕਿੱਥੇ ਪਿਆ ਉਹਦੇ
ਆ ਦੇ ਪਿੱਛੇ ਡਿੱਗਾ ਉਹਦੇ, ਆ ਦੇ,
ਤੇ ਦੇ ਬਾਹਰ ਹੈਗਾ
ਲਿਆ।
ਆ ਦੇ ਪਿੱਛੇ ਡਿੱਗਾ।
ਆ ਬੈਟਰੀ ਦਾ ਵੀ ਬਾਹਰ
ਲੈ ਪਾ ਬੋਲਟ ਪਾ। ਇਹ ਕਾਲਾ ਕੇ ਸਾਡੇ ਪਾਸ ਹੈ।
ਉਹ ਇਹਦਾ ਅਗਲਾ ਉਹ ਕਿੱਥੇ ਦੂਜਾ ਸ਼ੀਸ਼ਾ?
ਕੀ ਸ਼ੀਸ਼ਾ ਬਾਅਦ ਚ ਲਾ ਲਈ
ਉਹ ਬਾਅਦ ਹੀ ਗੱਲ ਕਰਾਂਗੇ।
ਸ਼ੀਸ਼ਾ ਕਿੱਥੇ ਆ?
ਆ ਲੈ ਭਾਈ।
ਲਿਆ।
ਆ ਫੜ।
ਚਲੋ ਜੀ। ਲਓ ਮੰਮੀ, ਤੁਹਾਡੇ ਮੁੰਡੇ ਦੀ ਹੋ ਗਈ ਗੱਡੀ ਸਹੀ।
ਵਧੀਆ।
ਵਧੀਆ।
ਆ ਗਿਆ।
ਹਾਂ, ਪੁੱਠੀ ਕਰ, ਪੁੱਠੀ ਕਰ ਜਾਂਦਾ।
ਬਣਾ ਨਾ ਦੱਸਣਾ ਆਪਾਂ ਨੂੰ ਸਹੀ ਕਰਨਾ।
ਥੱਲੇ ਕੱਖ ਹੋਣਾ ਨਾ ਆਰਾਮ।
ਉਹ ਫੈਵਿਕ ਕੋਲ ਆਉਣਾ ਯਾਰ, ਇਹ ਫੈਵਿਕ ਕੋਲ ਆਉਣਾ।
ਕਿੱਥੇ? ਚੱਲ ਕੱਢਾ ਵੀ ਇਹਨੂੰ।
ਉਹ ਕੱਢ ਨੂੰ ਉਹ ਦੇਖਿਆ ਆਪਾਂ।
ਚਾਚਾ ਜੀ ਨੂੰ ਆਉਂਦਾ ਸਾਰਾ ਕੰਮ?
ਲੈ ਉਹ ਇਹ ਕੋਈ ਕੀਤਾ।
ਚਾਚਾ ਇਹ ਕੰਮ ਕਰਦਾ।
ਆ ਵੇ ਇੱਥੇ ਲੱਗਣਾ ਵੇ। ਆ ਸਾਡਾ ਕਰਨਾ ਵੇ।
ਚਾਚੇ ਤੇ ਜਿਹੜੀ ਮਰਜ਼ੀ ਚੀਜ਼ ਸਹੀ ਕਰਾ ਲਓ।
ਠੀਕ ਆ।
ਗੀਜ਼ਰ ਗੂਜਰ, ਮੋਟਰਾਂ ਮੋਟਰਾਂ।
ਆ ਸਹੀ ਕਰਨਾ, ਆ ਸਹੀ ਕਰਨਾ ਇਹਨੂੰ। ਆ
ਅੱਛਾ।
ਚੱਲ ਕਰ ਦੇਖੀ।
ਜੋੜ ਇਹਨੂੰ, ਜੋੜ ਨਾਲ ਇਹਨੂੰ।
ਲੈ ਬੇਟਾ।
ਬਿੱਕੂ ਨੇ ਫੇਰ ਹਲਾਤੀ ਉਹ ਮੇਰੀ ਉਹ ਦੂਜੀ ਮਸ਼ੀਨ।
ਬਾਅਦ ਕਰ ਲਈ ਯਾਰ, ਇਹਨੂੰ ਕਰ ਪਹਿਲੋਂ। ਆ ਵੇ ਆਪਾਂ ਪੱਤੀ ਜੀ ਕੱਢ, ਆ ਕੱਢ ਪੱਤੀ ਜੀ ਵਿੱਚੋਂ। ਆ ਦੇ ਆਪਾਂ ਦੀ ਵਿੱਚ ਯਾਰ।
ਕਿਹੜੀ?
ਆ ਦੇ ਤੇ ਜੋੜਨੀ ਦਿੰਦੀ ਦੂਜੇ ਨੂੰ, ਦੂਜਾ ਪਾਸਾ ਲੈ ਦਾ।
ਆਏ ਨਿਕਲ।
ਉਹ ਦੂਜਾ ਪਾਸਾ ਲੈ ਦਾ, ਆਪੇ ਕਰਦਾ। ਉਹਨੂੰ ਕੱਢ ਬਾਹਰ, ਜੋੜਨਾ ਨਹੀਂ ਉਹ। ਆ ਕੱਢ ਪੱਟੀ ਯਾਰ।
ਕਿਹਨੂੰ ਕੱਢਾਂ? ਅਰੇ ਹੋ ਗਈ ਉਹਦਾ।
ਚੱਲ ਹੋ ਗਿਆ ਸਹੀ, ਹੁਣ ਕਰ ਸਹੀ। ਚੱਲ ਹੋ ਗਈ, ਜੋੜ ਨਾ।
ਹੂੰ।
ਚੱਲ ਹੁਣ ਜੋੜ।
ਚਿੱਟਾ।
ਨਹੀਂ ਪੁੱਤ, ਆਪਾਂ ਨੀ ਜਾਣਾ ਉੱਥੇ। ਨਹੀਂ ਬੱਬੂ। ਹਾਂ, ਇੱਕ ਇਹ, ਇੱਕ ਉਹ, ਇਹ ਦੋ ਹੀ ਆ। ਅੱਛਾ ਅੱਛਾ।
ਆਇਓ।
ਹੈਜੋ। ਓਏ, ਮਨੂ ਕੀ ਕਰਦਾ ਉਹ? ਮਨਵੀਰ ਕੀ ਕਰਦਾ ਉਹ?
ਕੀ।
ਹੈ?
ਕੀ।
ਕੀਟੀ। ਓਡੇ ਓਡੇ ਕੀ ਆ ਉਹ?
ਹੋ।
ਕਿਆ ਤੂੰ ਕਿ ਰੈਬਿਟ? ਨਹੀਂ ਬੱਗੂ, ਇਹ ਨਹੀਂ। ਕਿਆ ਤੂੰ ਕਿ ਰੈਬਿਟ? ਕਿਉਂ?
ਫੋਨ।
ਕੌਣ ਕੀ ਕਰਨਾ ਤੁਸੀਂ? ਏਦਾਂ ਬਣਾਈਦੇ ਹੁੰਦਾ ਹੈ? ਓਏ, ਮਨੂ ਵਲੌਗ ਬਣਾਉਂਦਾ ਹੈ? ਮਨੂ ਵਲੌਗ ਬਣਾਉਂਦਾ ਆਹ ਦੇ ਨਾਮ।
ਨੋ। ਨੋ।
ਆ ਲੋ।
ਆਇਓ। ਨੇ। ਅਰੇ।
ਆ ਇਹਦੇ ਵਾਲ ਇਹਦੇ ਕਿੰਨੇ ਲੱਗੇ?
ਛੋਟਾ ਡੋਗੀ।
ਮਨਵੀਰ, ਕੀ ਆ ਇਹ? ਉਹ ਭਾਜੀ ਕਿੰਨੇ ਦਾ ਲਿਆ?
ਹਾਂ।
ਇਹ ਬਹੁਤ ਸਿੱਧੀ ਲਈ ਭਾਈ।
ਮੈਨੂੰ ਆ ਲੈ।
ਮੈਂ ਨਹੀਂ, ਮੈਨੂੰ ਤਾਂ ਬਹੁਤ ਡਰ ਲੱਗਦਾ, ਇਹਨੇ ਚੱਕ ਦੇ।
ਕਿੰਨਾ ਇਹ ਭੱਜਦਾ ਬਹੁਤ ਤੇਜ਼ ਹੁੰਦਾ ਭਾਜੀ ਇਹ।
ਇਹ ਅੱਖਾਂ ਦੇਖੋ
ਭੱਜਦਾ ਉਹ। ਇੱਕ ਵਾਈਟ ਵੀ ਆ, ਵਾਈਟ ਕਿੱਥੇ ਆ?
ਉਹ ਯਾਰ ਦੌੜਿਆ ਪਿਆ ਅੰਦਰ ਲੱਭ ਗਿਆ।
ਦੋ ਆ।
ਦੋ ਆ ਜੋੜਾ।
ਹਾਂ, ਦੋ ਆ।
ਇਹ ਅੱਖਾਂ ਦੇਖ ਉਹਦੀਆਂ।
ਉਹਦੀਆਂ ਅੱਖਾਂ ਦੇਖਿਓ।
ਕਿਹਦੀਆਂ?
ਉਹਦੀਆਂ ਦੂਜੇ ਦੀਆਂ।
ਦਿਖਾ ਦੋ।
ਇਹ ਮੈਨੂੰ ਲਾ ਇਹ ਕਿਹੜੀਆਂ ਸੀ ਪਤਾ ਨਹੀਂ, ਨੀਲੀਆਂ ਜਾਂ ਪਤਾ ਨਹੀਂ ਬਰਾਊਨ ਜਿਹੀਆਂ।
ਬਾਲ ਮੁੰਡੇ ਦੇ ਦੇਖ, ਟੋਪੀ ਲਾਈ ਇਹਦੀ ਅਸੀਂ।
ਇਹਦੇ ਵਾਲ ਨਹੀਂ ਬਿੱਕੂ, ਕੈਪ ਦੋ ਉਹਦੀ।
ਆਹ ਪਈ, ਇਹਨੂੰ ਥੱਲੇ ਲਾ ਦੋ, ਮੈਂ ਭੱਜੂਗਾ।
ਇਹਨੇ ਹੱਥ 'ਚ ਵੀ ਫੜੇ ਸੀ ਮਨਵੀਰ ਨੇ।
ਕਾਕੇ ਆ ਦੇ ਦੀਦੀ।
ਤੁਹਾਨੂੰ ਬੁਲਾਉਂਦੇ ਦੀਦੀ।
ਹਾਂਜੀ, ਟੱਕਰ ਦੇ ਦੀਦੀ। ਹਾਂਜੀ, ਫੜ ਉਹਨੂੰ, ਲੈ ਲਾ
ਮੈਂ ਜਾਵਾਂ ਯਾਰ।
ਆ ਵੀ ਕਿੱਦਾਂ ਦਾ
ਦੁੱਧ, ਫੜਾ ਦੁੱਧ।
ਇਹਦੇ ਮੂੰਹ 'ਚ ਨਾ ਵਾਲ ਚੱਲ ਜੇ ਬਿੱਕੂ।
ਬਨ ਡੋਡੋ ਚੱਕ ਲਿਆ ਬਾਲ ਮੇਰੇ ਹੱਲ ਲੈ ਗਏ।
ਤੁਹਾਨੂੰ ਡਰਾਉਂਦਾ। ਉਹ ਦੇਖੋ, ਉਹ ਇਹਨਾਂ ਨੂੰ ਡੋਡੋ ਦੇ ਕੋਲ ਨਹੀਂ ਲੈ ਕੇ ਜਾਣਾ।
ਡੋਡੋ ਕੋ ਨਹੀਂ ਲੈ ਕੇ ਜਾਣਾ ਇਹਨੂੰ, ਉੱਧਰ ਲੈ ਜਾ। ਡਰਾਉਂਦਾ ਪ੍ਰੀਤੀ ਨੂੰ ਡਰਾਉਂਦਾ। ਡਰਾ ਦੇ, ਡਰਾ ਦੇ, ਡਰਾ ਦੇ। ਚੱਲ ਜਾਣਾ ਇਹਨੇ ਆਪ ਹੀ ਅੰਦਰ। ਛੱਡ ਹੋ ਗਿਆ।
ਹੈਲੋ।
ਹੁਸ਼ਿਆਰਪੁਰ ਇਹਨੂੰ ਕਹਿੰਦੇ ਹੁਸ਼ਿਆਰਪੁਰ ਹੈ।
ਇਹਨੂੰ ਹੀ ਕਹਿੰਦੇ ਆ।
ਸਾਨੂੰ ਰੋਕ ਲਿਆ ਮੁਲਾਜ਼ਮਾਂ ਨੇ ਤੇ ਪੰਗਾ ਪੈ ਗਿਆ ਬਹੁਤ ਤਕੜਾ। ਹੁਣ ਕੀ ਦੱਸੀਏ। ਮੈਂ ਕਿਹਾ ਉੱਥੇ ਵਲੋਗ ਬਣਾ ਲੈਣਾ ਸੀ ਨਾ ਮੁਲਾਜ਼ਮਾਂ ਦਾ।
ਬਲੌਗ ਬਣਾਉਣਾ ਸੀ ਬਾਬੇ ਉੱਥੇ ਵੀ ਨਾ। ਐਂਡ ਗੱਲ ਬਾਤ ਉਹਨੀ ਨਾਲੇ ਛੱਡਣੀ ਆ ਸਾਡੇ, ਕਹਿਣਾ ਇੱਕ ਕੰਮ ਕਰੋ, ਉਹਨੀ ਛੱਡਣੀਆਂ ਸੀ ਸਾਡੇ, ਕਹਿਣਾ ਇੱਕ ਕੰਮ ਕਰੋ, ਜਾਂ ਤਾਂ ਚਲਾਨ ਕਰੋ ਜਾਂ ਵਲੋਗ ਬਣਾਓ।
ਹੈ ਜਾਂ ਵਲੋਗ ਬਣਾਓ। ਲੋ ਜੀ, ਫਰੂਟ ਖਾ ਲਓ ਹੁਸ਼ਿਆਰਪੁਰ ਦੇ। ਜਿਹੜੇ ਜਿਹੜੇ ਹੁਸ਼ਿਆਰਪੁਰ ਦੇ ਵਲੋਗ ਦੇਖਦੇ, ਸਾਰੇ ਜਣੇ ਕਮੈਂਟ ਜ਼ਰੂਰ ਕਰਿਓ ਵਲੋਗ 'ਚ।
ਇਸਲਾਮਾਬਾਦ ਆ ਗਏ ਆ ਜੀ।
ਸਲਾਮਾਬਾਦ ਕੌਣ ਕੌਣ ਰਹਿੰਦਾ, ਇਹ ਵੀ ਦੱਸਿਓ। ਕੱਲ ਫੋਨ ਆਇਆ ਇੱਕ ਸਲਾਮਾਬਾਦ ਤੋਂ ਸੱਚ?
ਕਿਹਦਾ?
ਹਾਂ, ਆਇਆ ਸੀ ਕੱਲ ਇੱਕ ਫੋਨ। ਲੋ ਜੀ, ਆਪਾਂ ਆਏ ਆ ਜੀ ਹੁਸ਼ਿਆਰਪੁਰ। ਹੁਸ਼ਿਆਰਪੁਰ ਆ ਗਏ ਜੀ। ਦੇਖੋ ਹੁਸ਼ਿਆਰਪੁਰ ਦੇ ਨਜ਼ਾਰੇ, ਇਹ ਗਲੀਆਂ ਦੇਖੋ ਜੀ ਹੁਸ਼ਿਆਰਪੁਰ। ਕੋਠੀਆਂ ਦੇਖੋ, ਆ ਸਿਰਾ ਹੀ ਆ ਕੰਮ। ਜਗ੍ਹਾ ਹੁਸ਼ਿਆਰਪੁਰ ਬਹੁਤ ਵਧੀਆ ਜੀ। ਦੇਖੋ ਜੀ ਹੁਸ਼ਿਆਰਪੁਰ। ਤੇਲ ਪਾਉਣਾ ਯਾਰ ਤੇਰੇ ਮੋਟਰਸਾਈਕਲ 'ਚ ਮੁੱਕ ਗਿਆ ਤੇਲ।
ਉਹ ਤੇਲ ਮੁੱਕ ਗਿਆ।
ਹਾਂ ਪ੍ਰੀਤ, ਠੀਕ ਆ? ਹੈਂ, ਠੀਕ ਆ ਤੂੰ?
ਠੀਕ ਆ ਮੈਂ।
ਅੱਛਾ, ਕੈਮਰੇ ਆ ਸਾਹਮਣੇ ਸਹੀ ਆ।
ਮੈਂ ਠੀਕ। ਸੋਹਣਾ।
ਆਹ ਵਾਲਾ ਜੀ ਘਰ ਦੇਖ ਲਓ। ਇੱਥੇ ਹੁਣ ਆਪਾਂ ਆ ਜਾਣਾ, ਸ਼ਿਫਟ ਹੋ ਜਾਣਾ ਆ। ਹਾਂ, ਘਰ ਆਹ ਵਾਲਾ ਆ ਦੇਖ ਲਾ। ਠੀਕ ਆ।
ਘਰ ਤਾਂ ਸੋਹਣਾ।
ਲੋ ਜੀ, ਸ਼ਾਮਾਂ ਨੂੰ ਆ ਜਾਣਾ ਆਪਾਂ, ਤੁਹਾਨੂੰ ਦਿਖਾਉਂਦੇ ਆ ਸ਼ਾਮਾਂ ਨੂੰ। ਦੱਸੋ ਘਰ ਸਾਡਾ ਵਧੀਆ ਲੱਗਾ ਤੁਹਾਨੂੰ ਸਾਰਿਆਂ ਨੂੰ? ਚੱਲ ਪ੍ਰੀਤ, ਸਹੀ ਆ ਹਨਾ?
ਹੋਰ
ਲੋ ਜੀ, ਘਰ ਦੇਖ ਲਓ ਸਾਰਾ ਹੀ ਆ। ਹੁਣ ਇੱਥੇ ਆ ਜਾ ਕਰਨਾ ਆਪਾਂ, ਇੱਥੇ ਬਣਿਆ ਕਰਨਗੇ ਹੁਣ ਬਲੌਗ ਸਾਡੇ।
ਬਣਿਆ ਕਰਨੇ ਨਵੇਂ ਦਾ ਨਵੇਂ।
ਇੱਥੇ ਹੁਣ ਅਸੀਂ ਰਿਹਾ ਕਰਨਾ ਆ ਜੀ। ਚਲੋ।
ਬਸ ਇਹ ਆ ਕਿ ਮੇਰੇ ਵੀਰ ਦਾ ਥੋੜਾ ਜਿਹਾ ਧਿਆਨ ਰੱਖਣਾ ਪੈਣਾ।
ਨਹੀਂ ਨਹੀਂ, ਧਿਆਨ ਕਾਹਦੇ ਉੱਤੇ ਬੰਦ ਆ ਸਾਰਾ, ਸਾਰਾ ਹੀ ਬੰਦ ਆ ਉੱਪਰੋਂ, ਉਹ ਉੱਪਰੋਂ ਬੰਦ ਆ ਸਾਰਾ।
ਓਕੇ।
ਸਹੀ ਆ ਹੈ।
ਠੀਕ ਹੈ।
ਉਹ ਜੀ ਫਾਈਨਲੀ ਤੁਹਾਨੂੰ ਦਿਖਾ ਦਿੱਤਾ ਆਪਾਂ ਘਰ। ਸੋ ਮਨਵੀਰ ਸਹੀ ਆ?
ਕਹਿੰਦਾ ਸਹੀ ਆ।
ਮਨੂ ਸਹੀ ਆ?
ਮਨਵੀਰ ਸਹੀ ਆ। ਸਹੀ।
ਆ ਜਾ। ਉਹ ਬਹੁਤ ਵਧੀਆ ਘਰ, ਤੁਸੀਂ ਦੇਖ ਸਕਦੇ ਹੋ।
ਉਧਰ ਨਹੀਂ।
ਇੱਥੇ ਆ ਜਾਣਾ, ਚਾਬੀ ਸ਼ਾਮਾਂ ਨੂੰ ਮਿਲ ਜਾਣੀ ਆ।
ਆ ਦੇ ਲੋ।
ਸਾਡੀ ਸਾਰੀ ਗੱਲਬਾਤ ਹੋ ਗਈ ਆ। ਮਨਵੀਰ, ਕੀ ਹੋਇਆ ਭਾਈ? ਆ ਵੀ ਹੋ ਗਈਆਂ ਜਰਾਬਾਂ ਵੀ ਹੋ ਗਈਆਂ ਆਪਣੀਆਂ। ਤੇ ਹੁਣ ਭਾਜੀ ਦਿਖਾਇਓ ਕੋਈ ਭਾਈ ਹੁੱਡੀ ਵਧੀਆ ਜੀ, ਕੋਈ ਘੈਂਟ ਜੀ।
ਸਾਰੀਆਂ ਵਧੀਆ।
ਸਟਾਕ ਬੜਾ ਲਿਆਂਦਾ ਭਾਈ ਹੈ।
ਕਹਿੰਦਾ ਵਿਕਰਮ ਨੇ ਆਉਣਾ।
ਨਹੀਂ, ਬਹੁਤ ਵਧੀਆ ਭਾਜੀ ਯਾਰ। ਲੋ ਜੀ, ਹਾਂਜੀ, ਕੋਈ ਵਧੀਆ ਹੀ ਦਿਖਾ ਦਿਓ ਭਾਈ ਆਪਣੇ ਹਿਸਾਬ ਨਾਲ, ਜਿਹੜੀ ਪਾਈ ਸੋਹਣੀ ਲੱਗੇ। ਲੋ ਜੀ, ਸੀਕੇ ਆਊਟਫਿਟ ਤੇ ਆਏ ਆਪਾਂ। ਮੈਂ ਕਿਹਾ ਜੀ ਬਾਹਰੋਂ ਦਿਖਾਉਂਦਾ ਤੁਹਾਨੂੰ ਕੱਪੜੇ, ਮੈਂ ਕਿਹਾ ਸਿਰਾ ਲਾਤਾ ਭਾਈ ਉਹਨਾਂ ਨੇ। ਆਹ ਦੇਖੋ, ਇੱਥੋਂ ਹੁੰਦੀ ਸਟਾਰਟਿੰਗ ਸ਼ਾਪ ਦੀ ਤੇ ਇੱਧਰ ਦੇਖੋ ਤੁਸੀਂ, ਬਾਜ਼ਾਰ ਭੁੱਲ ਜੂਗੇ ਤੁਸੀਂ ਸਾਰਾ ਹੀ। ਉਹ ਬੱਲੇ ਭਾਜੀ, ਕਲਰ ਭਾਈ ਹੋਰ ਦਿਖਾਓ ਤਾਂ ਕੋਈ ਵਾਈਟ ਬਲੈਕ ਕੁਛ। ਲਓ ਜੀ, ਆਪਾਂ ਹੁੱਡੀ ਪਸੰਦ ਕਰਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੀ ਪਸੰਦ ਕਰਦੇ ਆਪਾਂ, ਕਰਦੇ ਆ ਗੱਲਬਾਤ। ਬਣੇ ਰਹੋ ਬਲੌਗ ਦੇ ਨਾਲ।
ਹਾਏ, ਠੰਡ ਨੀ ਲੱਗਦੀ? ਬਿਲਕੁਲ ਹੋ ਗਿਆ ਬੁਖਾਰ। ਲਿਆਵਾਂਗੇ।
ਹਾਏ ਰੱਬਾ।
ਵਿਚਾਰੇ ਕੀ ਕਰਾਂ ਮੈਂ ਹੁਣ ਦੀਦੀ, ਇਹਨਾਂ ਨੂੰ ਆਪ ਨੂੰ ਚਾਹੀਦਾ।
ਕੀ ਹੋਇਆ?
ਆਪਣੀ ਕੇਅਰ ਤਾਂ ਕਰਦੇ ਨਹੀਂ ਇਹ।
ਕਿਉਂ ਨਹੀਂ ਯਾਰ ਕਰਦਾ ਹੁਣ, ਮੇਰਾ ਬੁਰਾ ਹਾਲ ਹੋ ਗਿਆ ਅੱਜ।
ਦੀਦੀ ਕਹਿੰਦੇ ਮੈਂ ਦੇਖਦੀ ਆ ਤੇਰੇ ਵੱਲ।
ਦੀਦੀ, ਬਹੁਤ ਬੁਰਾ ਹਾਲ ਹੋ ਗਿਆ।
ਮੈਨੂੰ ਕਹਿੰਦਾ ਤੂੰ ਵੀ ਚਾਂਦੀ ਆ ਤੂੰ। ਮੈਂ ਕੀ ਕਰਤਾ? ਤੁਸੀਂ ਦੱਸੋ ਮੈਂ ਕੀ ਕਰਾਂ ਫੇਰ? ਮੈਂ ਅੱਜ ਸੌਕਸਾਂ ਪਾਈਆਂ। ਮਨਵੀਰ ਦੀਆਂ ਸੌਕਸਾਂ ਪਾਈਆਂ ਮੈਂ। ਹਾਂ, ਘਰਾਂ 'ਚ ਘਰ ਹੁਣ ਇੱਥੇ ਖੇ ਹਾਂ ਹੂੰ ਹਾਂਜੀ।
ਦੀਦੀ, ਆਹ 2 ਘੰਟੇ ਹੋਏ ਜੀ। ਇੱਕਦਮ ਸਿਰ ਹੀ ਦੁਖੀ ਜਾਂਦਾ ਜਿੱਦਾਂ ਨਾ, ਬਹੁਤ ਜ਼ਿਆਦਾ ਸਰੀਰ ਬਹੁਤ ਗਰਮ ਹੋ ਗਿਆ। ਕਰ ਖਾਜ, ਖਾਜ ਕਰ।
ਬਾਬਾ।
ਹਾਂ।
ਆਰੇ।
ਕੀ ਆ?
ਦੀਦੀ।
ਕੀ ਆ?
ਆਰੇ।
ਕੀ ਆ? ਖਾਜ ਕਰ, ਖਾਜ ਕਰ। ਹਾਂ, ਜ਼ੋਰ ਨਾ ਕਰ, ਕਰ ਦੇ ਖਾਜ। ਸੋ ਜਾ। ਕਹਿੰਦਾ ਸੋ ਜਾ।
ਕੀ ਹੋਇਆ ਮੈਨੂੰ?
ਸੁਣ ਲਓ। ਮੈਨੂੰ ਕਹਿ ਪਾਪਾ ਤੇ ਕੁਛ ਸੌਰੀ। ਤੁਸੀਂ ਕੀ ਕਰੀ ਜਾਂਦੇ ਆ ਬਿੱਕੂ? ਹਾਏ ਮੈਂ ਮਰ ਜਾ।
ਖਰਾਬ ਹੋ ਜਾਣਾ ਇਹ।
ਆਹ ਦੇਖ ਲਓ ਕਿੰਨੀ ਸਾੜਤੀ ਰੋਟੀ। ਤਾਂ ਮੰਮੀ ਦੀਆਂ ਰੋਟੀਆਂ ਦੇ ਲਓ, ਆਹ ਦੇਖੋ ਮੰਮਾ ਦੇ ਫੁਲਕੇ ਬਣਾਏ ਦੇ ਲਓ ਤੇ ਇਹਨਾਂ ਦੇ ਬਣਾਏ ਫੁਲਕੇ ਦੇ
ਇਹ ਸਾੜ ਹੀ
ਦੇਖ ਲਓ ਇਹ ਲਾਮ
ਲਓ।
ਇਹ ਇੱਥੇ ਨਹੀਂ ਲਾਉਣਾ, ਇੱਥੇ ਲਾਉਣੀ ਉੱਪਰ ਨਹੀਂ ਲਾਉਣਾ, ਧੂੰਆਂ ਹੀ ਧੂੰਆਂ ਹੋ ਜਾਣਾ।
ਤੁਸੀਂ ਕੀ ਕਰੀ ਜਾਂਦੇ ਬਿੱਕੂ?
ਕੰਮ ਕਰਨ ਦਾ ਮੰਮੀ।
ਲੱਗਦਾ ਮੈਨੂੰ ਤਾਂ ਫਿਰ ਰਾਤ ਸਾਰੀ ਪੈ ਜਾਣੀ ਇੱਥੇ, ਜੇ ਹਿਸਾਬ ਨਾਲ ਕੰਮ ਕਰਨ ਦਾ ਆ। ਹੈ ਬਿੱਕੂ, ਆਹ ਦੇ ਲਓ ਸਾਡਾ ਪਟੋਲੂ, ਪਟੋਲੂ ਸ਼ਾਹ।
ਓਏ ਦੇ ਦੀ ਦੇ ਦੀ।
ਇੰਨੀ ਵੇਟ ਕਰਨ ਦੀ ਠੀਕ ਲੱਗਦੇ।
ਆ ਨੰਨੂ ਨਹੀਂ, ਮੰਨੂ ਨਹੀਂ, ਨੰਨੂ।
ਬਹੁਤ ਟਾਈਮ ਲੱਗਣ ਡਿਆ।
ਇੱਥੇ ਟਾਈਮ ਬਹੁਤ ਲੱਗ ਜਾਂਦਾ।
ਫਿਰ ਦੋ ਜਣੇ ਚਾਰ ਜਣੇ ਖਾਣ ਵਾਲੇ ਹੋਣ ਤੇ ਕੀ ਬਣੂਗਾ ਇੱਥੇ? ਅਗਲੇ ਨੇ ਕਿਹਾ ਜੀ ਕਹਿਣਾ ਜਾਓ ਭਰਾਵਾ ਅੱਜ ਬਾਹਰ ਪੈ
ਕਿਹੜਾ ਹੋਟਲ ਆ ਤਾਂ ਦੇਖਦੇ ਹੋਏ ਇਸ ਟਾਈਮ।
ਇਸ ਟਾਈਮ ਇਸ ਟਾਈਮ ਬਾਹਰ ਹੋਟਲ ਦੇ ਅਸੀਂ ਠੀਕ ਹੈ, ਇੱਥੇ ਤਾਂ ਔਖਾ।
ਸਵੇਰ ਤੱਕ ਹੀ ਮੈਂ ਨਹੀਂ।
ਆਕਾ
ਮੈਨੂੰ ਨਾ ਸਿੱਟਦੀ ਦੇਖੋ, ਇਹ ਵੀ ਚੱਲਦਾ ਉਹਦਾ ਮਾੜਾ ਮਾੜਾ ਗੈਸ। ਆ ਇੰਨਾ ਕੁ ਆਟਾ ਪਵਾਉਣਾ ਭਾਰੀ ਹੋ ਜਾਣਾ।
ਪਕਾਈ ਦੇ ਲੋ ਕੀ।
ਨਹੀਂ, ਤੂੰ ਦੰਦ ਕੱਢੀ ਜਾ।
ਅੰਦਰ ਕਰੀ ਜਾਵੇ।
ਅਜੇ ਇਹਨੂੰ ਖੜੀ ਕਰੀਏ 2 ਮਿੰਟ।
ਮੈਂ ਬਣਾਈ ਮੰਮੀ ਰੋਟੀ ਨਹੀਂ ਬਣੀ, ਹੁਣ ਮੈਂ ਕੀ ਕਰਾਂ?
ਇਹ ਤੋਂ ਬਣੀ ਨਹੀਂ।
ਆ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ। ਆ ਫੜੋ, ਆ ਤੁਹਾਡੇ ਨਾਲ ਚੈਲੰਜ ਆ, ਮੈਂ ਤੁਹਾਨੂੰ ਰੋਟੀ ਬਣਾ ਕੇ ਦਿਖਾਉਂਗੀ।
ਨਹੀਂ ਰਹਿਣ ਦੇ। ਓਏ ਚੁੱਪ, ਕੰਮ ਕਰ ਲੈਣ ਮੈਨੂੰ।
ਦੇ ਲਓ ਬਿੱਕੂ, ਆ ਲਓ ਤਾਂ
ਨਾ ਕਰ ਪਲੀਜ਼, ਬਲੌਗ ਬਣਾਉਂਦੀ ਬਣਾ।
ਚੱਲ ਥੱਲਦੀ ਥੱਲਦੀ ਹੁਣ ਕੋਈ
ਨਹੀਂ ਦੇ ਲਓ ਫੇਰ।
ਥੱਲਦੀ ਚੱਲ। ਹੁਣ ਇਹਨੂੰ ਥੋੜਾ ਜਿਹਾ ਸੇਕ ਲੱਗਣੇ, ਸਬਰ ਜਿਹਾ।
ਸਬਰ।
ਇਹ ਇਦਾਂ ਦਾ ਕਰ ਲੈਣਾ 5 ਮਿੰਟ।
ਓਹੋ।
ਮਨਵੀਰ ਵੀ ਸਾਡਾ ਦੇਖ ਲਓ।
ਮੈਂ ਜਾਨੂੰ ਰੋਟੀ ਵਧਾ ਲੈਣੀ ਆ।
ਮਨੂੰ ਲਵ you. ਇੱਕ ਰੋਟੀ ਭੇਜਣੀ ਅਮਰੀਕਾ, ਇੱਕ ਭੇਜਣੀ ਨੀਦਰਲੈਂਡ।
ਮੱਕੀ ਦਾ ਸਾਗ, ਸਾਗ ਨਾਲ,
ਨੀਦਰਲੈਂਡ।
ਨੀਦਰਲੈਂਡ ਭੇਜਣੀ ਰੋਟੀਆਂ ਪੰਜ ਸੱਤ।
ਆ ਦੇਖ ਲਓ ਜਿਹੜੇ ਬਾਹਰ ਬੈਠੇ ਨੇ ਉਹਨਾਂ ਲਈ ਰੋਟੀ।
ਨੀਦਰਲੈਂਡ ਵਾਲੇ ਵਾਲੇ ਸਪੈਸ਼ਲ ਰੋਟੀ ਭੇਜਣੀ।
ਤੇ ਸਾਡੇ ਸਾਗ ਵੀ ਚੈੱਕ ਕਰਨਾ, ਸਾਗ ਵੀ ਬਣਿਆ ਆ। ਇਹ ਦੇਖੋ ਜੀ ਸਾਗ, ਦੇਖੋ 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 ਦੇਖੋ, ਉਹ ਦੇਖੋ, ਆਹ ਦੇਖੋ ਪਹਿਲਾਂ ਦਾ,
ਸਾਗ ਦੇ ਨਾਲ।
ਪਹਿਲਾਂ ਤਾਂ ਇਹ ਦੇਖੋ।
ਕੀ ਹੋਇਆ?
ਮੈਂ ਆਪਣਾ ਠੂਠਾ ਜਿਹਾ ਅੰਦਰ ਮੈਂ ਆਪਣਾ ਠੂਠਾ ਜਿਹਾ ਅੰਦਰ ਜਾਣਾ ਚੱਕ ਕੇ ਰਾਤ ਨੂੰ।
I am waiting for
ਭਾਈ, ਜੇ ਮੇਰੇ ਬੰਦੇ ਨੇ ਰਾਤ ਨੂੰ ਰੋਟੀ ਮੰਗੀ?
ਇਹ ਇਹਨੂੰ ਮੈਂ ਉੱਥੇ ਲੈ ਆਈ ਉੱਪਰ ਹੀ।
ਮੈਂ ਤੁਸੀਂ ਤਾਂ ਰਾਤ ਨੂੰ ਸੁੱਤੇ ਹੋਣਾ ਤੇ ਮੈਂ ਕੋਠੇ ਤੇ।
Waiting for you.
Manveer, ਇਦਾਂ ਨਹੀਂ ਕਰੀਦਾ ਪੁੱਤ।
ਕਿਉਂਕਿ ਮੈਂ ਤਾਂ ਗਰਮ ਕਰਕੇ ਚੀਜ਼ ਖਾਂਦੀ ਰਾਤ ਨੂੰ ਉੱਠ ਕੇ, ਦਾੜਾਂ ਦੇ ਕਰਕੇ।
ਆਹ ਦੇਖੋ, ਸਿਲੰਡਰ ਕਿੱਥੇ ਰੱਖਿਆ ਸੀ।
ਇਹਨੂੰ ਸਿੱਧਾ ਕਰ ਦੇ ਅੜੀਏ।
ਮਨਵੀਰ।
ਪਾ ਦੇ ਫਿਰ ਤੂੰ ਕਰਨਾ ਹੈ।
ਓਏ ਓ ਤੇਰੀ, ਓ ਤੇਰੀ, ਓ ਤੇਰੀ, ਉਹ ਦੇ ਲੋ ਬਿੱਕੂ ਦੀ ਰੋਟੀ। ਨਾ ਕਰੋ ਤਾਂ। ਲੋ ਜੀ, ਅਸੀਂ ਤਾਂ ਬੜੇ ਚਾਵਾਂ ਦੇ ਨਾਲ ਮੱਕੀ ਦੀਆਂ ਰੋਟੀਆਂ ਤਿਆਰ ਕਰਦੇ ਪਏ ਸੀ ਤੇ ਸਾਡਾ ਹੋ ਗਿਆ ਸਿਲੰਡਰ ਖਤਮ। ਤਾਂ ਮੰਮਾ ਜੀ ਦੇ
ਹੋਰ ਸੁੱਡੇ।
ਇਹਦੇ ਤੇ ਰੋਟੀ ਬਣਾਉਣੀ ਬਹੁਤ ਔਖੀ ਲੱਗਣ ਡਈ ਆ, ਕਿਉਂਕਿ ਇਹ ਬਹੁਤ ਲੇਟ ਚੱਲਦਾ, ਬਹੁਤ ਜ਼ਿਆਦਾ ਲੇਟ। ਤੇ ਇਧਰੋਂ ਸਾਡਾ ਮਨਵੀਰ ਦੇਖ ਲਓ, ਆਹ ਆਏ ਕਾਜੂ, ਆਹ ਦੇ ਲਓ। ਪਾਪਾ ਕੀ ਕਰਦੇ? ਪਾਪਾ ਕੀ ਕਰਦੇ ਆ? ਓਏ ਤੂੰ ਕੀ ਗਿਆ? ਪਾਪਾ ਲੈ ਕੇ ਆਇਆ ਲੱਕੜਾਂ। ਓਏ ਹੋਏ ਹੋਏ ਹੋਏ, ਠੰਡ ਕਹਿੰਦੇ ਕਹਿਰ ਦੀ। ਹਾਂਜੀ ਮੰਮਾ, ਕਿਹੜਾ ਛੋਟਾ? ਮੈਨੂੰ ਦਿਖਿਆ ਨਹੀਂ। ਅੱਛਾ
ਇਹ ਆਹ ਰੱਖ, ਆਹ ਰੱਖ।
ਅੱਛਾ, ਇਹਦੇ ਚ ਰੱਖਾਂਗੇ ਤੇ ਇਹ ਰੱਖਾਂਗੇ ਇੱਥੇ। ਬਿੱਕੂ ਵਿਚਾਰਾ ਅੱਧੀ ਰਾਤ, ਅੰਕਲ ਤੇ ਵਿਕਰਮ ਅੱਧੀ ਰਾਤ ਗਏ ਲੱਕੜਾਂ ਲੈਣ। ਆਹੋ, ਪਾਪੇ ਨੇ ਜਦੋਂ ਕਿਹਾ ਸੀ ਉਦੋਂ ਤੁਸੀਂ ਗਏ ਨਹੀਂ। ਅੱਛਾ, ਓਏ ਕੀ ਹੋਇਆ?
ਲੈ ਆ ਵੀ ਪਾਪਾ ਪਾੜੀਏ, ਪਾੜ ਜੂਏ।
ਬਾਅਦ ਚੋਂ ਬਾਕੀ ਕਰ ਲਾਂਗੇ, ਇੰਨੀ ਕੁ ਅੱਧੀ ਰਾਤ ਹੁਣ ਇੰਨੀ ਕੁ ਕਰ ਲੈਂਦੇ ਆ। ਹਾਂ।
ਉੱਦਾਂ ਲਾ ਦਾਂਗੇ ਵਿੱਚ।
ਹਾਂਜੀ ਮੰਮਾ। ਅੱਛਾ ਜੀ।
ਕਿੱਥੇ ਪਾਪਾ ਦੱਸ?
ਕਿੱਥੇ ਅੰਮਾ?
ਗਿੱਠੀ ਤੇ ਚੱਕ ਕੇ ਲਈ।
ਅੱਛਾ।
ਲੂਣ ਆਏ, ਲੂਣ ਦਾ ਨਹੀਂ।
ਲੋ ਜੀ, ਸਾਨੂੰ ਤਾਂ ਲੱਗਦੀ ਠੰਡ ਤੇ ਅਸੀਂ ਲੈ ਆਂਦੀਆਂ ਲੱਕੜਾਂ ਤੇ ਲੱਕੜਾਂ ਦੀ ਸ਼ੁਰੂਆਤ ਕਰਨ ਦਾ ਬਿਕਰਮ। ਇਹਨਾਂ ਨੂੰ ਤੋੜ ਕੇ ਹੁਣ ਅਸੀਂ ਇਹਦੇ 'ਚ ਰੱਖਣੀਆਂ, ਰੱਖ ਕੇ ਫਿਰ ਅਸੀਂ ਅੱਗ ਸੇਕਣੀ ਆ।
ਅੱਗ ਸੇਕਣੀ।